ਭਾਜਪਾ ਆਗੂ ਤੇ ਗੋਲੀ ਚੱਲਣ ਦਾ ਮਾਮਲਾ, ਪੁਲਿਸ ਨੇ ਕਰਤਾ ਵੱਡਾ ਖੁਲਾਸਾ।
ਇਹਨਾਂ ਵੱਲੋਂ ਗੋਲੀ ਚਲਾਈ ਗਈ ਜਾਂ ਕੁਝ ਐਸਾ, ਉਹ ਅਜੇ ਇਨਵੈਸਟੀਗੇਸ਼ਨ ਜਾਰੀ ਹੈ। ਫਿਲਹਾਲ ਕੋਈ ਵੀ ਗੋਲੀ ਵਾਲੀ ਗੱਲ ਜਿਹੜੀ ਆ ਉਹ ਸਪਸ਼ਟ ਨਹੀਂ ਹੋ ਸਕੀ।
ਘਟਨਾ ਦੀ ਸੀਸੀਟੀਵੀ ਆਈ ਸਾਹਮਣੇ। ਭਾਜਪਾ ਆਗੂ ਦਾ ਨੌਜਵਾਨਾਂ ਨੇ ਕੀਤਾ ਸੀ ਪਿੱਛਾ। ਦੋਵਾਂ ਧਿਰਾਂ ਵਿੱਚ ਹੋਈ ਜ਼ਬਰਦਸਤ ਲੜਾਈ। ਸੀਸੀਟੀਵੀ ਤਸਵੀਰਾਂ ਨੂੰ ਜਰਾ ਗੌਰ ਨਾਲ ਵੇਖੋ। ਇੱਥੇ ਇੱਕ ਗੱਡੀ ਆਉਂਦੀ ਹੋਈ ਵਿਖਾਈ ਦੇ ਰਹੀ ਹੈ, ਜਿਸ ਦੇ ਪਿੱਛੇ ਇੱਕ ਹੋਰ ਮੋਟਰਸਾਈਕਲ ਤੇ ਸਵਾਰ ਨੌਜਵਾਨ ਵਿਖਾਈ ਦੇ ਰਿਹਾ ਹੈ, ਜੋ ਕਿ ਗੱਡੀ ਦੇ ਬਾਅਦ ਅਚਾਨਕ ਰੁਕ ਜਾਂਦਾ ਹੈ ਤੇ ਇਸ ਤੋਂ ਬਾਅਦ ਗੱਡੀ ਦੇ ਵਿੱਚ ਸਵਾਰ ਲੋਕ ਆਉਂਦੇ ਨੇ ਤੇ ਉਸ ਤੇ ਹਮਲਾ ਕਰ ਦਿੰਦੇ ਨੇ ਤੇ ਇਸ ਤੋਂ ਬਾਅਦ ਕੁਝ ਹੋਰ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਨੇ ਤੇ ਇਹਨਾਂ ਦੋਵਾਂ ਧਿਰਾਂ ਦਰਮਿਆਨ ਆਪਸੀ ਲੜਾਈ ਹੁੰਦੀ ਹੈ। ਮਾਮਲਾ ਹੁਸ਼ਿਆਰਪੁਰ ਦੇ ਬੁੱਲਾਵਾਲੀ ਚੌਕ ਦਾ ਹੈ, ਜਿੱਥੇ ਕਿ ਭਾਜਪਾ ਆਗੂ ਹਨੀ ਸੂਦ ਨੇ ਘਟਨਾ ਤੋਂ ਬਾਅਦ ਦਾਅਵਾ ਕੀਤਾ ਕਿ ਉਹਨਾਂ ਦੇ ਉੱਪਰ ਗੋਲੀ ਚਲਾਈ ਗਈ ਹੈ ਤੇ ਦੋ ਫਾਇਰ ਕੀਤੇ ਗਏ ਨੇ।
ਕੁਛ ਨਹੀਂ ਜੀ, ਆਪਾਂ ਸਦਨਾ ਜੋ ਘਰ ਜਾ ਰਹੇ ਸੀਗੇ ਚੌਂਕ ਤੋਂ, ਦੋ ਮੋਟਰਸਾਈਕਲ ਖੜੇ, ਤਿੰਨ ਬੰਦੇ ਸੀਗੇ ਤੇ ਕਹਿੰਦੇ ਰੁਕੋ ਰੁਕੋ, ਅਸੀਂ ਨਹੀਂ ਰੁਕੇ। ਚਲੋ ਜੀ। ਜਦੋਂ ਅਸੀਂ ਮੋੜ ਕੱਟਿਆ ਮਾਰ ਵੱਡੇ ਵੱਲ, ਉਹਨੇ ਇੱਕ ਰਿਵਾਲਵਰ ਕੱਢੀ ਆਪਣੀ, ਕਹਿੰਦਾ ਜੋ ਕਾ ਜੇਬ ਚੋਂ ਕੱਢੋ ਵੀ। ਮੈਂ ਕਿਹਾ ਤੂੰ ਕੌਣ ਵੀ? ਕਹਿੰਦਾ ਕੱਢ ਜੇਬ ਚੋਂ ਵੀ। ਅਸੀਂ ਜੋ ਗੱਡੀ ਭਜਾਈ ਅੱਗੇ, ਮਗਰ ਆਉਂਦੇ ਰਹੇ। ਅਸੀਂ ਉਸ ਤੋਂ ਬਾਅਦ ਗਏ ਡੀਸੀ ਰੋਡ ਚੌਂਕ 'ਚ। ਡੀਸੀ ਰੋਡ ਚੌਂਕ 'ਚ ਪੁਲਿਸ ਨੇ ਵੱਲ ਦੀ ਮੁੜ ਗਏ ਕਿ ਪੁਲਿਸ ਨੇ ਚੱਲ ਚੱਲਦੇ ਚੱਲ, ਮਗਰ ਨਹੀਂ ਆਉਂਗੇ ਸਾਡੇ। ਉਸ ਤੋਂ ਬਾਅਦ ਹੀ ਆਪਣੇ ਸਰਵਿਸ ਵਾਲੇ ਇੱਧਰ ਮੁੜ ਗਏ ਕਿ ਚਲੋ ਇਹਨਾਂ ਦਾ ਨਹੀਂ ਡਕੈਤੀ ਕਰਦੇ, ਨਹੀਂ ਕਰਨਾ। ਤੇ ਅਸੀਂ ਆਪਣੇ ਭਾਜੀ ਹੋਣੇ ਹੈਗੇ, ਉਹਨੂੰ ਕੀਤਾ ਫੋਨ ਕਿ ਇੱਦਾਂ ਬੰਦੇ ਮਗਰ ਲੱਗੇ ਵੀ ਅਸਲ ਹੈਗੇ ਆ, ਤੁਸੀਂ ਮਾੜਾ ਬਾਹਰ ਆ ਕੇ ਦੇਖੋ। ਜੋ ਅਸੀਂ ਗਲੀ ਗਲੀ ਬਾਲ ਲਈ ਗੱਡੀ, ਸਾਡੇ ਮਗਰ ਹੀ ਆਏ ਤਾਂ ਉਹਨੇ ਅੱਗੇ ਇੱਕ ਸਾਡੇ ਫਾਇਰ ਕੱਢਿਆ ਤੇ ਅਸੀਂ ਚੱਲ ਗਏ ਪਿੱਛੇ। ਉਹ ਤੋਂ ਬਾਅਦ ਇੱਕ ਕਹਿੰਦੇ ਫਾਇਰ ਹੋਰ ਫੇਰ ਕੱਢਿਆ ਤੇ ਉਹ ਤੋਂ ਬਾਅਦ ਕੀ ਉਹ ਆਪਣੇ ਮੋਟਰਸਾਈਕਲ ਛੱਡ ਕੇ ਜੇ ਮੁਹੱਲੇ ਸਾਰੇ ਬਾਹਰ ਆ ਗਏ, ਇੱਕ ਦੋ ਫੜੇ ਵੀ ਬੰਦੇ, ਜੇ ਮੁਹੱਲੇ ਫੜਿਆ ਤੇ ਉਹ ਬੰਦੇ ਦੌੜ ਗਏ ਫਿਰ ਆਪਣੇ ਮੋਟਰਸਾਈਕਲ ਦੌੜ ਹੀ ਗਏ, ਡਰ ਗਏ।
ਮੋਟਰਸਾਈਕਲ ਛੱਡ ਕੇ ਨਾ
ਉਹ ਵੀ ਮਹੱਲੇ ਸਾਨੂੰ ਬਚਾਇਆ ਕੇ ਕਹੀਏ ਤਾਂ।
ਪੁਲਿਸ ਨੂੰ ਇਤਲਾਹ ਦਿੱਤੀ ਜੀ?
ਇਤਲਾਹ 112 ਫੋਨ ਵੀ ਕੀਤਾ ਸੀਗਾ ਜੀ ਨਾਲ ਹੀ, ਤੇ ਆਪਣੇ ਸਦਰ ਨੇ ਫੋਨ ਕੀਤਾ ਜੀ ਨਾਲ।
ਇਸ ਘਟਨਾ ਤੋਂ ਬਾਅਦ ਹੁਣ ਪੁਲਿਸ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਵੱਡਾ ਖੁਲਾਸਾ ਕੀਤਾ ਹੈ। ਦਰਅਸਲ ਪੁਲਿਸ ਦਾ ਇਹ ਕਹਿਣਾ ਹੈ ਕਿ ਪੁਲਿਸ ਵੱਲੋਂ ਜੋ ਤਫਤੀਸ਼ ਕੀਤੀ ਗਈ ਹੈ, ਉਸ ਦੇ ਵਿੱਚ ਗੋਲੀਬਾਰੀ ਦੀ ਕੋਈ ਵੀ ਗੱਲ ਸਾਹਮਣੇ ਨਹੀਂ ਆਈ ਹੈ ਤੇ ਜੋ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਉਸ ਦੇ ਵਿੱਚ ਸਾਫ਼ ਵਿਖਾਈ ਦੇ ਰਿਹਾ ਹੈ ਕਿ ਹਨੀ ਸੂਦ ਅਤੇ ਮੋਟਰਸਾਈਕਲਾਂ ਵਾਲੇ ਨੌਜਵਾਨਾਂ ਦੇ ਦਰਮਿਆਨ ਬਹਿਸ ਹੋਈ ਹੈ ਤੇ ਬਹਿਸਬਾਜ਼ੀ ਹੱਥੋਂ ਪਾਈ ਤੱਕ ਵੀ ਪਹੁੰਚੀ ਹੈ, ਲੇਕਿਨ ਗੋਲੀ ਚੱਲਣ ਦੀ ਕੋਈ ਵੀ ਵੀਡੀਓ ਸਾਹਮਣੇ ਨਹੀਂ ਆਈ। ਪੁਲਿਸ ਨੇ ਸਪਸ਼ਟ ਕੀਤਾ ਹੈ ਕਿ ਉੱਥੇ ਕੋਈ ਵੀ ਫਾਇਰ ਨਹੀਂ ਹੋਇਆ ਹੈ, ਲੇਕਿਨ ਪੁਲਿਸ ਦੀ ਤਫਤੀਸ਼ ਅਜੇ ਵੀ ਜਾਰੀ ਹੈ ਤੇ ਪੁਲਿਸ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਹੈ ਤੇ ਜਾਂਚ ਤੋਂ ਬਾਅਦ ਜੋ ਵੀ ਸਾਹਮਣੇ ਆਵੇਗਾ, ਉਸ ਦੇ ਆਧਾਰ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਕੱਲ 10:30 ਵਜੇ ਦੇ ਕਰੀਬ ਇਹ ਹਨੀ ਸੂਦ ਜੀ ਜਿਹੜੇ ਨੇ, ਇਹ ਆ ਰਹੇ ਸੀਗੇ ਮਾਲਪੁਰ ਅੱਡੇ ਤੋਂ। ਇਹਨਾਂ ਕੋਲ ਵਰਨਾ ਕਾਰ ਸੀਗੀ ਤੇ ਇਹ ਜਦੋਂ ਉਹ ਮਾਲਪੁਰ ਅੱਡੇ ਚੌਂਕ ਤੋਂ ਸਦਰ ਚੌਂਕ ਦੇ ਵਿੱਚ ਆਏ ਤੇ ਅਚਾਨਕ ਇੱਕ ਮੋਟਰਸਾਈਕਲ ਅੱਗੋਂ ਆਇਆ ਤੇ ਉਹਦੇ 'ਚ ਇੱਕ ਨੌਜਵਾਨ ਸੀਗਾ ਸਵਾਰ ਮੋਟਰਸਾਈਕਲ 'ਤੇ, ਤੇ ਉਹ ਆਪਸ ਦੇ ਵਿੱਚ ਇਹਨਾਂ ਦਾ ਮੋਟਰਸਾਈਕਲ ਤੇ ਕਾਰ ਲੱਗਣ ਤੋਂ ਥੋੜ੍ਹਾ ਥੋੜ੍ਹਾ ਬਹੁਤ ਆਪਸ ਦੇ ਵਿੱਚ ਬਹਿਸਬਾਜ਼ੀ ਤਕਰਾਰ ਹੋਇਆ। ਉਸ ਤੋਂ ਬਾਅਦ ਜਿਹੜਾ ਹਨੀ ਸੂਦ ਹੈ, ਇਹ ਆਪਣੀ ਕਾਰ ਲੈ ਕੇ ਤੇ ਬੂਲਾਂਵਾਲੀ ਸਾਈਡ ਨੂੰ ਗਿਆ, ਲੇਕਿਨ ਉਹ ਦੋਨੋਂ ਬੰਦੇ ਹੀ ਇਹਦੇ ਮਗਰ ਆਏ। ਮੋਟਰਸਾਈਕਲ ਵਾਲਾ ਤੇ ਉਹਦਾ ਭਰਾ ਵੀ ਇਹਦੇ ਮਗਰ ਦੋਨੋਂ ਆਏ। ਜਦੋਂ ਇਹ ਬੂਲਾਂਵਾਲੀ ਨੂੰ ਅੰਦਰ ਕਿਸੇ ਚੌਂਕ ਬੂਲਾਂਵਾਲੀ ਦੇ ਲਾਗੇ ਪਹੁੰਚੇ ਤਾਂ ਉਹ ਤਕਰਾਰ ਵੱਧ ਗਿਆ। ਇਹ ਫਿਰ ਆਪਸ ਦੇ ਵਿੱਚ ਇਹਨਾਂ ਦਾ ਇੱਕ ਵੀਡੀਓ ਰਿਕਾਰਡਿੰਗ ਸੀਗੀ, ਉਹਦੇ ਮੁਤਾਬਕ ਇਹਨਾਂ ਦਾ ਆਪਸ ਦੇ ਵਿੱਚ ਹੱਥੋਂ ਪਾਈ ਹੋਇਆ ਉੱਥੇ ਤੇ ਇਹਦੇ ਤਾਂ ਇਹ ਬੰਦਾ ਜਿਹੜਾ ਇੰਜਰਡ ਹੋਇਆ, ਜਿਹੜਾ
ਸੰਚਿਤ।
ਸੰਚਿਤ ਨਾਮ ਦਾ ਮੁੰਡਾ ਜਿਹੜਾ, ਉਹਦੇ ਸਿਰ ਤੇ ਸੱਟ ਲੱਗੀ। ਬਾਕੀ ਜਿਹੜੀ ਗੱਲ ਇਹਨਾਂ ਵੱਲੋਂ ਗੋਲੀ ਚਲਾਈ ਗਈ ਜਾਂ ਕੁਛ ਐਸਾ, ਉਹ ਅਜੇ ਇਨਵੈਸਟੀਗੇਸ਼ਨ ਜਾਰੀ ਹੈ। ਫਿਲਹਾਲ ਕੋਈ ਵੀ ਗੋਲੀ ਵਾਲੀ ਗੱਲ ਜਿਹੜੀ ਆ ਉਹ ਸਪਸ਼ਟ ਨਹੀਂ ਹੋ ਸਕੀ ਤੇ ਫਿਰ ਵੀ ਇਨਵੈਸਟੀਗੇਸ਼ਨ 'ਚ ਅੱਗੇ ਅਸੀਂ ਦੇਖਾਂਗੇ।
ਜੇ ਸੂਦ ਵੱਲੋਂ ਕਿਹਾ ਕਿ ਦੋ ਗੋਲੀਆਂ ਫਾਇਰ ਕੀਤੀਆਂ ਗਈਆਂ ਇਹਨਾਂ ਵੱਲੋਂ।
ਐਸੀ ਗੱਲ ਅਜੇ ਇਨਵੈਸਟੀਗੇਸ਼ਨ 'ਚ ਕੋਈ ਵੀ ਸਾਹਮਣੇ ਨਹੀਂ ਆਈ।
ਲੱਗਦਾ ਕਿ ਝੂਠ ਬੋਲਦੇ ਹੋ ਸਰ ਜਾਂ ਕੋਈ ਸੀਸੀਟੀਵੀ।
ਦੇਖੋ, ਆਫਟਰ ਇਨਵੈਸਟੀਗੇਸ਼ਨ ਹੀ ਅਸੀਂ ਦੱਸਦੇ ਹਾਂ।
ਫਿਲਹਾਲ ਜਿੱਥੇ ਹਨੀ ਸੂਦ ਫਾਇਰਿੰਗ ਹੋਣ ਦੀ ਗੱਲ ਆਖ ਰਹੇ ਨੇ, ਤਾਂ ਉੱਥੇ ਹੀ ਪੁਲਿਸ ਨੇ ਸਾਫ਼ ਕੀਤਾ ਹੈ ਕਿ ਗੋਲੀਬਾਰੀ ਨਹੀਂ ਹੋਈ ਹੈ, ਲੇਕਿਨ ਪੁਲਿਸ ਤਫਤੀਸ਼ ਤੋਂ ਬਾਅਦ ਸਾਫ਼ ਹੋ ਸਕੇਗਾ ਕਿ ਆਖਰ ਘਟਨਾ ਦੇ ਵਿੱਚ ਗੋਲੀਬਾਰੀ ਹੋਈ ਹੈ ਜਾਂ ਨਹੀਂ। Jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।